ਰਾਜ ਕਲਾਨੌਰ ਦੀ ਗ਼ਜ਼ਲ...ਤੁਰਿਆ ਸਫਰ ਬਥੇਰਾ ਕੀਤਾ, ਪੰਧ ਨਾ ਮੁੱਕਿਆ ਹਾਲੇ। ਤੁਰਿਆ ਸਫਰ ਬਥੇਰਾ ਕੀਤਾ, ਪੰਧ ਨਾ ਮੁੱਕਿਆ ਹਾਲੇ। ਬੇਸ਼ੱਕ ਮੇਰੇ ਤੁਰਦਿਆਂ ਪੈ ਗਏ ਪੈਰਾਂ ਦੇ ਵਿੱਚ ਛਾਲੇ। ਬੇਸ਼ੱਕ ਮੇਰੇ ਤੁਰਦਿਆਂ ਪੈ ਗਏ ਪੈਰਾਂ ਦੇ ਵਿੱਚ ਛਾਲੇ। ਦੁਨਿਆਵੀ ਵਸਤਾਂ ਨਾਲ ਬਥੇਰਾ ਘਰ ਭਰਿਆ ਏ ਮੇਰਾ। ਦੁਨਿਆਵੀ ਵਸਤਾਂ ਨਾਲ ਬਥੇਰਾ ਘਰ ਭਰਿਆ ਏ ਮੇਰਾ, ਪਰ ਹਾਲੇ ਵੀ ਮੋਹ ਤੋਂ ਊਣੇ ਸੁੱਕਦੇ ਨਹੀਂਓਂ ਲਾਲੇ। ਦਰਦਮੰਦਾਂ ਦੇ ਦਰਦ ਲੰਮੇਰੇ ਬੇਸ਼ੱਕ ਹੱਸ ਹੱਸ ਟਾਲਾਂ। ਦਰਦਮੰਦਾਂ ਦੇ ਦਰਦ ਲੰਮੇਰੇ ਬੇਸ਼ੱਕ ਹੱਸ ਹੱਸ ਟਾਲਾਂ। ਅੱਖੀਆਂ ਵਿੱਚੋਂ ਪਾਣੀ ਬਣ ਕੇ ਰੁੜ੍ਹਨ ਨਾ ਜ਼ਫਰ ਵੀ ਜਾਲੇ। ਚੁੱਪ ਹੋ ਗਏ ਹਾਂ ਇਸ ਦੁਨੀਆ ਤੇ, ਨਹੀਂ ਕੋਈ ਰਿਸ਼ਤੇਦਾਰੀ। ਚੁੱਪ ਹੋ ਗਏ ਹਾਂ ਇਸ ਦੁਨੀਆ ਤੇ, ਨਹੀਂ ਕੋਈ ਰਿਸ਼ਤੇਦਾਰੀ। ਕੋਈ ਨਹੀਂ ਮਿਲਿਆ ਮੈਂ ਦੁਨੀਆ ਤੋਂ ਦੀਵਾ ਫੜ ਕੇ ਭਾਲੇ। ਨਤਮਸਤਕ ਸਾਂ ਕੋਲ ਕਾਫਲੇ ਕੋਹ ਦੂਰੀ ਤੋਂ ਲੰਘਣ। ਨਤਮਸਤਕ ਸਾਂ ਕੋਲ ਕਾਫਲੇ ਕੋਹ ਦੂਰੀ ਤੋਂ ਲੰਘਣ। ਜਿਹੜੇ ਸਾਡੇ ਸ਼ਾਹ ਅਸਵਾਰੀ ਹੈ ਸਨ ਦਿਲ ਦੇ ਕਾਲੇ। ਉਲਝੀਆਂ ਰਹੀਆਂ ਮੋਹ ਦੀਆਂ ਤੰਦਾਂ, ਕੋਈ ਨਾ ਬੰਦੀ ਬਣਿਆ। ਉਲਝੀਆਂ ਰਹੀਆਂ ਮੋਹ ਦੀਆਂ ਤੰਦਾਂ, ਕੋਈ ਨਾ ਬੰਦੀ ਬਣਿਆ। ਰਾਜ ਰਾਜ ਦੇ ਰਾਜ ਹਮੇਸ਼ਾ ਹਰ ਇੱਕ ਸ਼ਖਸ ਨੇ ਫਾਲੇ। ਰਾਜ ਰਾਜ ਦੇ ਰਾਜ ਹਮੇਸ਼ਾ ਹਰ ਇੱਕ ਸ਼ਖਸ ਨੇ ਫਾਲੇ।